ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to the new vlog. ਅੱਜ ਦਾ ਵਲੌਗ ਦੇਵ ਸ਼ੁਰੂਆਤ ਕਰਨਗੇ। ਇਹਨੂੰ ਬੰਦ ਕਰੋ, ਫੋਨ ਨੂੰ ਬੰਦ।
ਮੈਂ ਕੁਝ ਨਹੀਂ ਕਰਦਾ।
ਓ ਯਾਰ, arriving arriving in nine minutes.
ਮੈਂ Blinkit ਤੋਂ ਸਮਾਨ ਮੰਗਾਇਆ ਸਾਰਾ ਤਿੰਨਾਂ ਮਾਂ ਪੁੱਤਾਂ ਨੇ। ਦੇਖਦੇ ਆ ਵੀ ਨੌਂ ਮਿੰਟ ਚ ਆਉਂਦਾ ਕਿ ਨਹੀਂ ਆਉਂਦਾ, ਅੱਠ ਮਿੰਟ ਚ ਆਉਂਦਾ ਕਿ ਨਹੀਂ ਆਉਂਦਾ।
ਨਹੀਂ, ਉਹਨਾਂ ਨੇ ਅੱਠ ਮਿੰਟ ਕਿਹਾ ਸੀਗਾ, ਅੱਠ ਮਿੰਟ ਚ ਡਿਲੀਵਰੀ ਕਰਾਂਗੇ।
ਹਾਂ, ਵਿਹਲੇ ਬੈਠੇ ਜਿਹੜੇ ਸ਼ੈਤਾਨ ਦਾ ਘਰ ਹੁੰਦਾ ਨਾ, ਹਾਂ, ਇਹ ਖਰਚੇ ਦਾ ਕਰਨਾ ਹੈ।
ਖਰਚੇ ਦਾ ਕਰ। ਹਾਂਜੀ, ਅੰਮ੍ਰਿਤ ਨੇ ਇੱਛਾ ਸੀਗੀ ਕਿ ਮੰਮਾ Blinkit ਤੋਂ ਨਾ ਉਹ ਮੰਗਵਾਓ ਸਮਾਨ। ਅਸੀਂ ਫਸਟ ਟਾਈਮ Blinkit ਤੋਂ ਆਰਡਰ ਕਰਤਾ ਹੋਇਆ। ਬੋਲੋ ਬੇਟੇ।
ਉਹ ਜਿਹੜਾ ਅਸਲੀ ਵਾਲਾ ਜੋਲੋ ਚਿਪ ਸੀਗਾ, ਉਹ ਮਿਲਿਆ ਹੀ ਨਹੀਂਗਾ। ਇਹਨੂੰ ਖਵਾਉਣਾ ਸੀਗਾ।
ਅਸਲੀ ਵਾਲਾ ਸੀਗਾ ਜੋਲੋ ਚਿਪਸ,
ਉਹ ਉਹ ਪੈਕਟ ਸੀਗਾ, ਅਸਲੀ ਵਾਲਾ ਤਾਂ ਇੱਕ ਹੀ ਚਿਪਸ ਆਉਂਦਾ।
ਇੱਕ ਸਿੰਗਲ।
ਹਾਂ ਹਾਂ, ਉਹ ਤੁਹਾਡੇ ਤੋਂ ਖਾਇਆ ਹੀ ਨਹੀਂ ਜਾਣਾ ਸੀ।
ਹਾਂਜੀ, ਤੁਸੀਂ are you excited?
और कुछ भी नहीं खा सकते, कुछ खा ही नहीं सकते एक भी पीस जोलो चिप्स का।
Are are you are you excited for Blinkit?
और गाइस आज हैगी है
Vaisakhi.
Vaisakhi.
ਅਸੀਂ ਅੱਠ ਮਿੰਟ ਚ ਆਵਾਂਗੇ, ਹੁਣ ਉਹਨਾਂ ਨੇ ਕਿਹਾ ਨੌਂ ਮਿੰਟ ਚ ਡਿਲੀਵਰੀ ਹੋ ਰਹੀ ਹੈ।
ਅੱਠ ਮਿੰਟ ਗਿਆ ਸੀ।
ਅੱਠ ਮਿੰਟ ਕਿਹਾ ਸੀ, ਫਿਰ ਇੱਥੇ ਨੌਂ ਮਿੰਟ ਆ ਰਿਹਾ ਨਾ ਸਰ। ਔਰ ਜਿਹੜਾ ਮੈਂ ਸਮਾਨ ਕਿਹਾ ਸੀ, ਮੇਰਾ ਸਮਾਨ ਤੁਸੀਂ ਆਰਡਰ ਕਰਤਾ? ਮੂੰਹ ਨਾ ਬਣਾਓ, ਦੱਸੋ ਆਰਡਰ ਕਰਤਾ ਮੇਰਾ ਸਮਾਨ?
ਸ਼ਾਮ ਦੇਖਾਂਗੇ।
ਸ਼ਾਮ ਨੂੰ ਦਿਖਾਇਓ ਮੇਰਾ।
ਪਾਪਾ ਗੋਰੇ ਹੋ ਗਏ।
ਮੇਰੇ ਖੋਲਿਓ, ਕਲਿੱਪ ਖੋਲਿਓ।
ਪਾਪਾ ਚਿੱਲ ਹੈ।
ਕੀ ਹੈ?
ਚਿਲ ਗਏ।
ਕਰੋ ਯਾਰ, ਆ ਮੇਰੇ ਪਾਸ ਕਰੋ ਯਾਰ, ਪਲੀਜ਼ ਮੇਰਾ ਸਮਾਨ ਆਰਡਰ ਹੈ।
ਓਏ ਚੁੱਪ ਕਰ ਜਾ, ਚੁੱਪ ਚੁੱਪ ਕਰ।
ਗਾਇਜ਼, ਸਾਡਾ ਆਰਡਰ ਆ ਚੁੱਕਿਆ ਵਾ, ਦੇਖਦੇ ਆ। ਬੱਚੇ ਬਹੁਤ ਐਕਸਾਈਟਿਡ ਨੇ। ਅੰਮ੍ਰਿਤ ਆ ਜਾ।
ਮੇਰੀ ਚੱਪਲ ਨਹੀਂ ਮਿਲਦੀ।
ਕੋਈ ਨਾ, ਇਦਾਂ ਹੀ ਚੱਲਣਾ। ਉਹ ਬਾਹਰ ਪਈ ਹੈ।
ਪੈਰੀ
ਪਾਣੀ ਪਾਣੀ ਪੁੱਛ ਅੰਕਲ ਨੂੰ ਪੀਣਾ, ਗਰਮੀ ਬਹੁਤ ਆ।
ਆ ਗਏ।
ਪਾਣੀ ਪੀਓਗੇ ਬਾਜੀ?
ਬਸ।
Thank you. ਇਹ ਲਿਫਾਫਾ ਫਟਿਆ ਹੋਇਆ।
ਉਹ ਤਾਂ ਕੋਈ ਨਾ।
ਗਾਇਜ਼, ਫਾਈਨਲੀ ਸਾਡਾ ਆਰਡਰ ਆ ਚੁੱਕਿਆ, but I am disappointed to bag, ਕਿਉਂਕਿ ਇਹਨਾਂ ਦਾ ਜਿਹੜਾ ਬੈਗ ਸੀਗਾ ਉਹ ਫਟਿਆ ਹੋਇਆ ਹੈ।
ਬੋਲੋ। ਓਏ ਯਾਰ, ਇੰਨਾ ਲੱਸੀ ਲੱਸੀ ਹੈਗੀ ਹੈ ਤਾਂ ਉਹਦਾ ਪ੍ਰੈਸ਼ਰ ਪੈ ਗਿਆ ਲੱਸੀ ਦਾ ਤਾਂ।
ਯਾਰ, ਬੈਗ ਫਟਿਆ ਹੋਇਆ ਜੀ, ਬੈਗ ਕਿਉਂ ਫਟ?
ਦੇਖੋ क्या क्या आया।
ਗਾਇਜ਼, ਇੱਥੇ ਆਪਣਾ ਦੇਖ Blinkit ਦਾ ਆਰਡਰ ਆ ਚੁੱਕਿਆ ਸੀ। ਇਹਦਾ Blinkit ਚੀਜ਼ਾਂ ਕੱਢਦੇ ਆ। ਚਲੋ,
Garlic bread,
ਓ ਜ਼ੋਲੋ ਚਿਪਸ ਮੰਗਾਏ ਅਸੀਂ
garlic bread,
ਬੋਲੋ ਜੀ।
ਬਹੁਤ ਹੀ ਜ਼ਿਆਦਾ। ਔਰ ਇਹ ਮੰਗਾਈ ਫਰੂਟ ਕਰੀਮ, ਨਹੀਂ, ਅਮੂਲ ਦੀ ਕਰੀਮ ਮੰਗਾਈ ਹੈ
ਭਾਈ
Verka ਲੱਸੀ।
ਔਰ ਮੰਗਾਈ ਹੈ ਵੇਰਕਾ ਦੀ ਲੱਸੀ।
ਇਹ ਮਿੱਠੀ ਹੈ।
ਦਿਖਾਓ, ਇਹ ਮੰਗਾਈ ਹੈ ਵੇਰਕਾ ਦੀ ਲੱਸੀ ਔਰ ਦੂਸਰਾ ਗਾਰਲਿਕ ਬ੍ਰੈਡ।
ਗਾਰਲਿਕ ਬ੍ਰੈਡ।
ਇਹ ਮਿੱਠੀ ਹੈ, ਮਿੱਠੀ ਮਿੱਠੀ ਮਿੱਠੀ।
ਇਹ ਹੈ ਲਾ American Gourmet premium garlic bread. ਇੱਕ ਇਹ ਮੰਗਾਈ।
ਚਲੋ ਇਹਨੂੰ ਖਾ ਕੇ ਦੇਖਦੇ ਹਾਂ।
ਅਸੀਂ ਹਜੇ ਫਸਟ ਟਾਈਮ ਆਰਡਰ ਕੀਤਾ ਨਾ ਆ, ਤਾਂ ਥੋੜੀਆਂ ਚੀਜ਼ਾਂ ਹੀ ਮੰਗਾਈਆਂ ਸੀਗੀਆਂ ਇਹ ਵਾਲੀਆਂ।
ਚਲੋ ਇਹ ਸਾਰੇ।
ਹੁਣ ਪਤਾ ਲੱਗ ਗਿਆ, ਡਿਲੀਵਰੀ ਵਧੀਆ ਸੀ, ਅੱਠ ਦਸ ਮਿੰਟ ਦੇ ਅੰਦਰ ਅੰਦਰ ਇਹਨਾਂ ਦੀ ਡਿਲੀਵਰੀ ਹੋ ਗਈ ਹੈ।
ਪਤਾ ਹੀ ਨਹੀਂ ਚੱਲਿਆ ਕਦੋਂ ਕੀਤਾ ਆਰਡਰ।
ਹਾਂ, ਪਤਾ ਹੀ ਨਹੀਂ ਚੱਲਿਆ। ਹੁਣ ਤਾਂ ਮੈਨੂੰ ਜਿਹੜੀ ਵੀ ਚੀਜ਼ ਦੀ ਜ਼ਰੂਰਤ ਪਿਆ ਕਰੂਗੀ ਨਾ, ਅੰਮ੍ਰਿਤ ਤੇਰੀ ਛੁੱਟੀ, Blinkit ਤੋਂ ਆਰਡਰ ਕਰ ਦਿਆ ਕਰਾਂਗੇ। ਬਟ ਇਹਨਾਂ ਦਾ ਆਰਡਰ ਜਿਹੜਾ ਡੇਢ ਸੌ ਤੋਂ ਮਤਲਬ ਘੱਟ ਕਰਾਂਗੇ, ਫਿਰ ਡਿਲੀਵਰੀ ਚਾਰजेस ਲੱਗਦੇ ਆ।
ਮੰਮਾ,
ਸੌ ਤੋਂ ਥੱਲੇ।
ਇੱਕ ਸੌ ਸੱਤਰ ਅੱਸੀ ਸੌ ਤੋਂ ਥੱਲੇ, ਮਤਲਬ ਦੋ ਸੌ ਦਾ ਕਰਾਂਗੇ, ਫਿਰ ਡਿਲੀਵਰੀ ਫ੍ਰੀ ਹੁੰਦੀ ਹੈ।
ਮੰਮਾ, ਮੰਮਾ,
ਤੇ ਇਹ ਰਹੀਆਂ ਆਪਣੀਆਂ ਚੀਜ਼ਾਂ, ਚਲੋ ਟਰਾਈ ਕਰੋ।
ਮੰਮੀ,
ਆਪਣੇ ਗਾਇਜ਼, ਹੁਣ ਆਪਾਂ ਇਹਦਾ ਰਿਵਿਊ ਕਰਾਂਗੇ ਜਿਹੜਾ ਆਹ ਅ, ਕੁਰਕੁਰੇ ਆ ਜ਼ੋਲੋ ਦੇ, ਬ- ਕਹਿੰਦੇ ਬਹੁਤ ਹੀ ਮਿਰਚਾਂ ਵਾਲੇ ਹੁੰਦੇ ਆ।
ਐਸੇ ਹੈ।
ਰਿਵਿਊ ਦਿਓ ਇੱਧਰ ਮੂੰਹ ਕਰਕੇ।
ਪਾਣੀ।
ਤੁਸੀਂ ਖਾਓ।
ਉਹ ਹੈ ਨਾਰਮਲ ਹੈ। ਉਹ ਜਿਹੜੇ ਕੁਰਕੁਰੇ ਹੁੰਦੇ ਉਹਨਾਂ ਦੇ ਵਿੱਚ ਲਾਲ ਮਿਰਚ ਪਾਤੀ ਹੈ।
ਤੇਜ਼ ਆ ਮਤਲਬ ਮਿਰਚ ਕੇ ਨਹੀਂ?
ਤੇਜ਼ ਹੈ।
ਪਾਪਾ ਨੂੰ ਕਰਵਾਓ, ਪਾਪਾ।
ਕੈਸੇ ਹੈ?
ਨਹੀਂ, ਨਾਰਮਲ ਕੁਰਕੁਰੇ ਵਰਗੇ ਕਿ ਸੱਚੀ ਅ, ਕਰ ਕਰਾਰੇ ਆ?
ਕੀ ਲਾਲ ਮਿਰਚਾਂ ਪਾਈਆਂ ਵੀਆਂ।
ਸੁੱਕੀਆਂ ਲਾਲ ਮਿਰਚ ਬਹੁਤ ਜ਼ਿਆਦਾ ਤਿੱਖੇ ਆ, ਭੂਤ ਕਰਾਰੇ। ਮਤਲਬ ਇਹ ਅਸਲੀ ਜ਼ੋਲੋ ਨਹੀਂ ਹੈ, ਟੂ ਯਮ ਦੇ ਭੂਤ ਕਰਾਰੇ ਆ, ਸਮੋਕਿੰਗ ਹੌਟ ਭੂਤ ਕਰਾਰੇ। ਅ, ਅਸਲੀ ਅ, ਆਪਾਂ ਮੇਰੇ ਬੱਚਿਆਂ ਨੂੰ ਬਹੁਤ ਸ਼ੌਂਕ ਆ ਜ਼ੋਲੋ ਚਿਪਸ ਖਾਣ ਦਾ। ਮੈਂ ਇੱਕ ਨਾ ਇੱਕ ਦਿਨ ਇਹਨਾਂ ਲਈ ਜ਼ੋਲੋ ਚਿਪਸ ਵੀ ਮੰਗਾਉਂਗੀ, ਓਰੀਜਨਲ ਵਾਲੇ।
ਗਾਇਸ, ਇਹ ਉਹ ਹੈਗਾ ਸੁੱਕੀ ਹਰੀ ਮਿਰਚ ਔਰ ਸੁੱਕੀ ਲਾਲ ਮਿਰਚ
ਖਾਏ ਨਹੀਂ।
ਅੱਛਾ ਹੈਂ, ਚੱਲ
ਮਿਕਸ ਕਰ ਰਹੀ ਹੈ।
ਹੈਲੋ, ਹੁਣ ਖਾਓ।
ਖਾਓ। ਮੈਨੂੰ ਵੀ ਦੇਖ, ਮੈਂ ਖਾ ਕੇ ਦੇਖਦੀ ਆ। ਹੂੰ, ਸੱਚੀ ਕਰਾਰੇ ਆ, ਬਹੁਤ ਜ਼ਿਆਦਾ ਨਾ ਤਿੱਖੇ ਆ।
ਮਜ਼ਾਕ ਵੀ ਕਰ ਰਿਹਾ ਸੀ।
ਔਰ ਨਾ ਮੈਂ ਨਹੀਂ ਖਾਣੀ ਬਸ, ਬਹੁਤ ਮਿਰਚਾ।
ਇਹ ਵਾਲਾ ਖਾ ਕੇ ਦੇਖੋ, ਵੱਡੇ ਵਾਲਾ।
ਮੈਨੂੰ ਤਾਂ ਲੱਸੀ ਦੇ। ਗਾਇਸ, ਜਿਹੜੀ ਆ ਗਾਰਲਿਕ ਬ੍ਰੈਡ ਆ ਨਾ, ਮੈਂ ਸਭ ਤੋਂ ਜ਼ਿਆ- ਮੈਂ ਜਦੋਂ ਵੀ ਬ੍ਰੈਡ ਲੈਣੀ ਨਾ, ਮੈਂ ਉਹਦੀ ਐਕਸਪਾਇਰੀ ਡੇਟ ਚੈੱਕ ਕਰਦੀ ਆ। ਦੇਖੋ, ਇਹਦੀ ਐਕਸਪਾਇਰੀ ਹਜੇ ਹੈਗੀ ਆ, ਅੱਜ ਕਿੰਨੀ ਤਰੀਕ ਆ? ਤੇਰਾਂ, ਸਤਾਰਾਂ ਤੱਕ ਦੀ ਇਹਦੀ ਐਕਸਪਾਇਰੀ ਆ। ਤਾਂ ਮੈਨੂੰ ਉਹੀ ਬ੍ਰੈਡ ਵਧੀਆ ਲੱਗਦੀ ਆ ਜਿਹੜੀ ਮਤਲਬ ਵਧੀਆ ਹੋਵੇ। ਤਾਂ ਇਹ ਟੇਸਟ ਕਰਦੇ ਆ ਕਹੇ ਜੀ, ਬਾਅਦ ਚੋਂ ਕਰਾਂਗੇ, ਹਜੇ ਨਹੀਂ ਕਰਦੇ।
ਫਿਰ ਰੱਖਿਆ ਨੂੰ।
ਲਾ ਅਮਰੀਕਨਾ, ਅਮਰੀਕਾ, ਅਮਰੀਕਨਾ ਗੌਰਮੈਟ। ਇਹ ਕੀ ਲਿਖਿਆ? ਗੌਰਮੈਟ
ਤੇ ਲਿਖਿਆ ਗੌਰਮੈਂਟ।
ਲਾ ਅਮਰੀਕਾ।
ਹਾਂ, ਗੌਰਮੈਂਟ ਬੇਕਰ।
ਕੀ ਲਿਖਿਆ? ਲਾ ਅਮਰੀਕਨਾ।
ਹੂੰ।
Premium garlic bread. ਯਾਰ ਲੱਸੀ ਪਿਆ ਦੇ ਅੰਮ੍ਰਿਤ, ਮੈਂ ਤਾਂ ਲੱਸੀ ਪੀਉਂਗੀ ਯਾਰ ਵੇਰਕਾ ਦੀ।
ਮਿੱਟੀ ਖੱਟੀ।
ਮਿੱਠੀ।
ਹੈਲੋ।
ਮਮਾ, ਮੇਰੇ ਕੰਨ ਵਿੱਚੋਂ ਧੂੰਆਂ ਨਿਕਲ ਰਿਹਾ।
ਹੂੰ
ਨਹੀਂ, ਤੇਰੇ ਨਿਕਲ ਰਿਹਾ?
ਹਾਂ। ਯਾਰ, ਆਵਾਜ਼ ਨਹੀਂ ਆਈ ਤੇਰੀ ਯਾਰ।
ਨਿਕਲ ਰਿਹਾ। ਨਾ ਖਾ ਜੇ ਮਿਰਚ ਵਾ।
ਹਾਂ।
ਨਾ ਖਾ। ਹੈ ਬਹੁਤ ਕੁਆਂਟੀਟੀ ਹੈ ਇਹ। ਫੜੋ। ਉਹ ਦੇਖਿਓ, ਮ, ਚੌੜ ਚੌੜ ਚ ਨਾ ਸਾਰੇ ਖਾ ਕੇ ਪਾਣੀ ਪੀ ਰਿਹਾ। ਬਸ ਕਰ, ਮਿੱਠੀ ਲੱਸੀ ਪੀ ਲਈ।
ਮਿੱਠੀ।
ਯੈਸ। ਕਿਵੇਂ ਦੇ ਲੱਗੇ ਤੁਹਾਨੂੰ? ਅੱਛੇ ਆ?
ਇੱਕ ਸਾਥ ਨਾ ਤਿੰਨ ਖਾਵੇ।
ਅਸਲੀ ਜ਼ੋਲੋ ਚਿਪਸ ਖਾ ਸਕਦੇ ਤੁਸੀਂ? ਹੂੰ ਬਹੁਤ ਮਿਰਚਾਂ ਹੁੰਦੀਆਂ ਉਹਦੇ 'ਚ, ਬਹੁਤ ਜ਼ਿਆਦਾ।
ਸੁਣ, ਦੇਖਿਆ ਨਹੀਂ ਹੈ? ਸੁਣ, ਦੇਖਿਆ ਜੇ ਏਦਾਂ ਏਦਾਂ ਇੰਨੇ ਤਿੱਖੇ ਹੁੰਦੇ ਆ।
ਇਹ ਅਮੁਲ ਦੀ ਕਰੀਮ ਆ। ਇਹ ਨਾ ਮੈਂ ਪਾਸਤੇ ਵਾਸਤੇ ਮੰਗਵਾਈ ਸੀਗੀ, ਤੁਸੀਂ ਰਾਸ਼ਨ ਚ ਲਿਆਣਾ ਭੁੱਲ ਗਏ, ਤੁਹਾਨੂੰ ਪਤਾ
ਚਾਰ ਲਾਲ ਮਿਰਚਾਂ ਇੱਕ ਚਿਪਸ ਦੇ ਅੰਦਰ ਔਰ ਪੰਜ ਹਰੀ ਮਿਰਚਾਂ ਉਹ ਵਾਲੇ ਵਿੱਚ। ਕਿੰਨੀ ਮਿਰਚ ਹੋਏਗੀ? ਇੱਕ ਜੋਲੋ ਚਿਪਸ ਦੇ ਅੰਦਰ ਹੁੰਦਾ ਹੈ।
ਹੈ।
ਔਰ ਚਾਰ ਚੌਰਸ ਵਿੱਚ।
ਆਪਾਂ ਕਦੇ ਨਾ ਉਹ ਕਰਾਂਗੇ, ਜ਼ੋਲੋ ਚਿਪਸ ਦਾ ਵੀਡੀਓ ਬਣਾਵਾਂਗੇ ਜ਼ੋਲੋ ਚਿਪਸ ਤੇ, ਠੀਕ ਆ?
ਮਿਰਚਾਂ ਹੀ ਖਵਾ ਦੋ।
ਨਹੀਂ, ਜ਼ੋਲੋ ਚਿਪਸ ਅਲੱਗ ਹੁੰਦੀ।
ਚੈਲੰਜ ਕਰੇਂਗੇ।
ਚੈਲੰਜ ਕਰਾਂਗੇ ਜ਼ੋਲੋ ਚਿਪਸ ਦਾ।
ਏਦਾਂ ਨਹੀਂ, ਉਹ ਵਾਲਾ ਟਰਾਈ not to laugh, ਜੋ ਹੱਸਿਆ ਉਹ ਚਿਪਸ ਖਾਏਗਾ ਵਾਲੇ।
ਹੂੰ ਗਾਇਜ਼, ਇਧਰ ਆਪਣੀ ਅੰਮ੍ਰਿਤ ਨੇ ਲੱਸੀ ਬਣਾ ਲਈ ਹੋਈ ਆ। ਐਡਾ ਵੱਡਾ ਗਲਾਸ ਨਹੀਂ ਮੈਂ ਪੀਂਦੀ। ਮਿੱਠਾ ਪਾਤਾ ਦੇ, ਹੋਰ ਗਲਾਸ ਲੈ ਕੇ ਅੱਲਾ। ਪਹਿਲਾਂ ਤੂੰ ਪੀ। ਮਿੱਠਾ ਹੈ?
ਨੋਰਮਲ।
ਹੂੰ
ਸਵਾਦ ਹੈ। ਮੰਨੇ ਤਾਂ ਬਣਾਈ ਹੈ, ਸਵਾਦ ਹੀ ਹੋਈ।
ਹੂੰ ਨਾਈਸ, ਫੜੋ।
ਨਾਈਸ।
ਹੁਣ ਆਰਡਰ ਕਰ ਚਿਪਸ।
ਮੰਮਾ,
ਹੁਣ ਇਹ ਕਾਕੇ ਇਹਨਾਂ ਨੇ ਮੇਰੇ ਰੋਜ਼ ਮੰਗਰ ਪਿਆ ਰਿਹਾ ਕਰਨਾ, Blinkit ਤੋਂ ਆਰਡਰ ਕਰੋ, ਆਰਡਰ ਕਰੋ ਸਮਾਨ।
ਹੁਣ ਮੈਂ ਮੌਤ ਦਾ ਖੇਲ ਕਰਨ ਜਾ ਰਿਹਾ।
ਵੀਹ ਵੀਹ ਰੁਪਏ ਵਾਲਾ ਚੱਕਰ ਇਸ ਤਾਂ ਰੋਜ਼।
ਮੌਤ ਦਾ ਖੇਲ ਕਹਿੰਦਾ
ਇਸ ਇਸ ਤੋਂ ਵੀ ਜ਼ਿਆਦਾ ਸਪਾਈਸੀ ਹੁੰਦਾ ਜਿਹੜਾ ਅਸਲੀ ਜੋਲੋ ਚਿਪਸ ਹੁੰਦਾ।
ਹੈ।
ਹਾਂ।
ਪਾਪਾ ਨੂੰ ਵੀ ਦੇਈ। ਗਾਇਜ਼, ਹੁਣ ਮੈਂ ਟਰਾਈ ਕਰਨ ਲੱਗੀ ਆ ਗਾਰਲਿਕ ਬ੍ਰੈਡ।
ਹਾਂ, ਡੋਲ ਦੀ ਹੁਣ ਚੰਗਾ ਲੱਸੀ ਹੱਥ ਮਾਰ ਕੇ।
ਖੁਸ਼ਬੂ ਆ ਰਹੀ ਹੈ ਕੁਛ ਦੇਖਣ ਚ ਇਸ ਤਰ੍ਹਾਂ ਦੀ ਹੈ, ਗੋਲ ਵਾਲੀ।
ਗਾਰਲਿਕ ਨੂੰ ਕਹਿੰਦੇ ਲਸਣ ਨੂੰ।
ਯੈਸ।
ਇਸ ਦੇ ਅੰਦਰ ਆਇਲ ਹੈ।
ਹੁਣ ਮੈਂ ਦੀ ਫਰਸਟ ਬਾਈਟ ਲਵਾਂਗੀ।
ਇਸ ਦੇ ਅੰਦਰ ਆਇਲ ਹੈ।
ਕੀ ਆ?
ਠੀਕ ਆ।
ਹੈਗਾ ਵੀ ਕੁਛ ਕੋਈ ਗਾਰਲਿਕ ਗੁਰਲਿਕ ਨਾ ਨਾਮ ਦੀ ਆ?
ਹੂੰ ਸਿਰਫ ਫਲੇਵਰ ਹੈ ਗਾਰਲਿਕ ਦਾ।
ਦਿਖਾ ਇੱਕ।
ਖੁਸ਼ਬੂ ਹੈ, ਅੱਛੀ ਹੈ ਵੈਸੇ, ਖੁਸ਼ਬੂ ਹੈ ਗਾਰਲਿਕ ਦਾ, ਫਲੇਵਰ ਹੈ। ਇੰਨਾ ਵੀ ਇਹਦੇ ਚ ਗਾਰਲਿਕ ਸਟਫਡ ਕੀਤਾ ਹੋਊਗਾ ਉਹ ਨਹੀਂ ਹੈ,
ਹੈ ਨਹੀਂ ਕੁਛ।
ਫਲੇਵਰ ਹੈ ਹਲਕਾ ਜਿਹਾ ਗਾਰਲਿਕ ਦਾ। ਟੇਸਟ ਕਰਕੇ ਦੇਖ।
ਇੱਕ ਉਹਨੂੰ ਵੀ ਦੇ ਦੇ।
ਅੰਮ੍ਰਿਤ ਨੂੰ।
ਪੈਰੀ ਨੂੰ।
ਅੰਮ੍ਰਿਤ ਲੈ ਇੱਕ ਇੱਕ ਪੈਰੀ ਨੂੰ ਦੇ ਦੇ, ਇੱਕ ਤੂੰ ਖਾ ਲਾ।
ਇੱਥੇ ਆ ਰਹੀ ਗਾਰਲਿਕ ਦੀ।
ਹੂੰ।
ਗਾਇਜ਼, ਗਾਰਲਿਕ ਦਾ ਫਲੇਵਰ ਹੈ ਹਲਕਾ ਹਲਕਾ, ਬਟ ਜ਼ਿਆਦਾ ਗਾਰਲਿਕ ਨਹੀਂ ਹੈ। ਹੂੰ ਹੂੰ
ਸਵਾਦ ਹੈ।
ਹਾਂ, ਬਹੁਤ ਸਵਾਦ ਹੈ।
ਖਾਈ ਜਾ।
ਉਹ ਵੀ ਆ ਦੇਖੋ, ਇਹਦੇ ਜਿਹੜੇ ਸਾਈਡਾਂ ਤੇ ਆ ਨਾ, ਬਸ ਇੱਥੇ ਗਾਰਲਿਕ ਲੱਗਿਆ ਥੋੜਾ। ਵੈਸੇ ਅਸੀਂ ਸੁੱਕੀ ਬ੍ਰੈਡ ਕਦੀ ਖਾਂਦੇ ਨਹੀਂ ਹੈ, ਬਟ ਇਹ ਸੁੱਕੀ ਵੀ ਖਾਧੀ ਜਾ ਰਹੀ ਆ,
ਹਮ Look at this.
ਹੂੰ।
Yes.
ਮਤਲਬ ਵਿਦ ਲੱਸੀ ਦੇ ਨਾਲ।
Look at this.
ਮੈਨੂੰ ਜ਼ਿਆਦਾਤਰ ਮੈਨੂੰ ਸੈਂਡਵਿਚ ਜ਼ਿਆਦਾ ਪਸੰਦ ਆ, ਬਟ ਇਹ ਇਹ 'ਚ ਫਲੇਵਰ ਆ ਰਿਹਾ ਨਾ, ਤਾਂ ਕਰਕੇ ਖਾਧੀ ਜਾ ਰਹੀ ਆ।
Garlic.
ਓਵਰਆਲ ਜੇ ਮੈਂ ਤੁਹਾਨੂੰ Blinkit ਦਾ ਰਿਵਿਊ ਦੇਣਾ ਚਾਹਾਂ ਤਾਂ ਜਿਹੜਾ ਸਾਡਾ ਫਰਸਟ ਐਕਸਪੀਰੀਅੰਸ ਸੀ Blinkit ਦਾ, ਉਹ ਵਧੀਆ ਰਿਹਾ। ਤਾਂ ਤੁਸੀਂ ਸਾਰੇ ਵੀ Blinkit ਤੋਂ ਆਰਡਰ ਬੇਝਿਜਕ ਕਰ ਸਕਦੇ ਹੋ।
ਇਨਸਟੈਂਟ ਡਿਲੀਵਰੀ ਹੈ, ਪਤਾ ਹੀ ਨਹੀਂ ਚੱਲਦਾ।
ਇਨਸਟੈਂਟ ਡਿਲੀਵਰੀ ਆ, ਵਿਦ ਇਨ ਦਸ ਮਿੰਟ ਦੇ ਅੰਦਰ ਅੰਦਰ ਤੁਹਾਨੂੰ ਵਾਕਈ ਡਿਲੀਵਰੀ ਹੋ ਜਾਂਦੀ ਆ, ਬਟ ਉੱਥੇ ਲਿਖੇ ਅੱਠ ਮਿੰਟ ਸੀ। ਫਿਰ ਵੀ ਨਾ ਜਿਹੜੇ ਦੇਖੋ ਡਿਲੀਵਰੀ ਬੁਆਏ ਹੁੰਦੇ ਆ, ਉਹ ਵੀ ਕਿਸੇ ਦੇ ਪੁੱਤ ਨੇ, ਫਿਰ ਵੀ ਕੋਈ ਕਾਹਲੀ ਨਹੀਂ ਹੈ, ਆਰਾਮ ਨਾਲ ਆ ਜਾਇਆ ਕਰੋ, ਕੋਈ ਕਾਹਲੀ ਨਹੀਂ ਹੈ। ਆਪਾਂ ਬਾਜ਼ਾਰ ਜਾਂਦੇ ਹਾਂ, ਦਸ ਪੰਦਰਾਂ ਮਿੰਟ ਤਾਂ ਵੈਸੇ ਵੀ ਲੱਗ ਜਾਂਦੇ ਆ, ਹਨਾ, ਤਾਂ ਕੋਈ ਕਾਹਲੀ ਨਹੀਂ ਆ। ਮਤਲਬ overall I give five star on Blinkit. ਹੁਣ ਅਸੀਂ ਬਹੁਤ ਸਾਰੀ ਇਨ ਫਿਊਚਰ 'ਚ ਬਹੁਤ ਸਾਰੀ ਸ਼ਾਪਿੰਗ ਕਰਿਆ ਕਰਾਂਗੇ Blinkit ਤੋਂ। Blinkit ਦੇ ਡਿਲੀਵਰੀ ਬੁਆਏਜ਼ ਨੇ ਜਾਂ ਹੋਰ ਕੋਈ ਵੀ ਡਿਲੀਵਰੀ ਬੁਆਏ ਨੇ, Zomato ਜਾਂ ਕੋਈ ਵੀ ਡਿਲੀਵਰੀ ਬੁਆਏ ਲਾ ਲਓ, ਤਾਂ ਬਾਈਕ ਆਪਣੀ ਹੌਲੀ ਚਲਾਇਆ ਕਰੋ, ਕੰਮਕਾਰ ਹੁੰਦੇ ਰਹਿਣਗੇ, ਕੰਪਨੀ ਵਾਲਿਆਂ ਨੇ ਕੁਛ ਨਹੀਂ ਦੇਣਾ। ਆਪਣੀ ਆਪਣੀ ਸਿਹਤ ਦਾ ਖੁਦ ਧਿਆਨ ਰੱਖਿਆ ਕਰੋ ਕਿ ਨਹੀਂ, ਇਹ ਗੱਲ ਸਹੀ ਆ। ਬਸ ਆਪਾਂ ਤਾਂ ਇਹੀ ਕਹਿਣਾ ਚਾਹਾਂਗੇ। ਤੇ Blinkit overall ਅਸੀਂ ਪੰਜ ਸਟਾਰ ਦੇਣਾ।
Mystery.
Blinkit, thumbs up for Blinkit. Welcome back to the guys. ਹੁਣ ਅਸੀਂ ਜਾ ਰਹੇ ਹਾਂ ਗੁਰਦੁਆਰੇ। ਪੀਲੇ ਪੀਲੇ ਸੂਟ ਪਾ ਲਏ ਸੀ ਕਿਉਂਕਿ ਤੁਹਾਨੂੰ ਪਤਾ ਵਿਸਾਖੀ ਤੇ ਪੀਲਾ ਸੂਟ ਪਾਈਦਾ। ਤਾਂ ਹੁਣ ਅਸੀਂ ਦੁੱਖਨਿਵਾਰਨ ਸਾਹਿਬ ਜਾ ਰਹੇ ਹਾਂ ਬਾਬਾ ਜੀ ਦੇ ਦਰਸ਼ਨ ਕਰਨ। ਦੇਖੋ ਮੇਰੇ ਦੇਵ ਜੀ ਕਿੰਨੇ ਸੋਹਣੇ ਲੱਗਦੇ ਆ, ਤਾਂ ਸੱਚੀ ਸੋਹਣੇ ਲੱਗ ਰਹੇ ਕਾਕਾ, ਸੋਹਣੇ ਲੱਗੇ, ਸੱਚੀ ਸੋਹਣੇ ਲੱਗ ਰਹੇ।
ਬਹਿ ਜਾ। ਜਾਣਾ।
ਗਾਇਜ਼, ਹੁਣ ਅਸੀਂ ਦੁੱਖਨਿਵਾਰਨ ਸਾਹਿਬ ਪਹੁੰਚ ਚੁੱਕੇ ਹਾਂ। ਬਹੁਤ ਜ਼ਿਆਦਾ ਭੀੜ ਆ, ਬਹੁਤ ਜ਼ਿਆਦਾ ਰਸ਼ ਆ, ਬਹੁਤ ਜ਼ਿਆਦਾ ਰੌਣਕ ਆ, ਬਹੁਤ ਜ਼ਿਆਦਾ ਰਸ਼ ਆ। ਦੇਖੋ ਪੂਰੀਆਂ, ਮਤਲਬ ਰਾਤ ਨੂੰ ਇੰਨੀ ਜ਼ਿਆਦਾ ਭੀੜ ਆ ਤਾਂ ਦਿਨੇ ਕਿੰਨੀ ਹੋਊਗੀ ਇਹ ਸੋਚੋ। ਆ ਦੇਖਦੀ ਸੀਗੀ ਦੀਦੀ ਹੋਈ ਹੈ।
ਕਿੱਥੋਂ ਆਏ?
ਹਾਂਜੀ ਹਾਂਜੀ, ਅਸੀਂ ਪਟਿਆਲੇ ਤੋਂ ਹੀ ਰਹਿੰਦੇ ਹਾਂ, ਕਿਲ੍ਹਾ ਚੌਂਕ।
ਕੀ ਨਾਮ ਤੁਹਾਡਾ?
ਹਰਪ੍ਰੀਤ ਗਰੋਵਰ।
Thank you so much.
ਹਾਂਜੀ, ਤੁਸੀਂ, ਹਾਂਜੀ, ਮੈਂ ਤੁਹਾਨੂੰ ਰੋਜ਼ ਮੈਸੇਜ ਕਰਦੀ ਹਾਂ ਜਦੋਂ ਤੁਸੀਂ ਲਾਈਵ ਹੋਏ ਹੁੰਦੇ ਹੋ।
Videos ਦੇਖ। ਕੀ ਨਾਮ ਤੁਹਾਡਾ?
ਹਰਪ੍ਰੀਤ ਗਰੋਵਰ ਦੇ ਨਾਮ ਤੇ ਹੈ ਮੇਰੀ ਆਈਡੀ।
YouTube ਤੇ ਕਿ ਇੰਸਟਾ ਤੇ?
ਇੰਸਟਾ ਤੇ।
ਅੱਛਾ, ਕੋਈ ਗੱਲ ਨਹੀਂ, ਆਪਾਂ ਦੇਖਾਂਗੇ।
ਹਾਂਜੀ। ਹਾਂਜੀ।
Thank you, ਏਦਾਂ ਹੀ ਸਪੋਰਟ ਕਰਦੇ ਰਹੋ।
ਠੀਕ ਹੈ ਜੀ।
ਗਾਇਸ, ਬਹੁਤ ਵਧੀਆ ਲੱਗਦਾ ਜਦੋਂ ਇੰਨੇ ਪਿਆਰ ਨਾਲ ਲੋਕ ਮਿਲਣ ਆਉਂਦੇ ਨੇ। ਤੇ ਦੇਵ ਜੀ ਕਿੱਥੇ ਰਹਿ ਆ ਗਏ?
ਚਾਬੀ ਕਿੱਥੇ?
ਅੰਮ੍ਰਿਤ ਕੋਲ। ਹਾਂ।
ਤਿੰਨ ਦਿਨ ਬਾਅਦ
ਉਧਰ।
ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਬੁੱਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੇ ਸਜੇ ਸੁੰਦਰ ਸੱਚਖੰਡ ਦੀਵਾਨਾਂ ਦੇ ਅੰਦਰ ਅੰਮ੍ਰਿਤਮਈ ਗੁਰਬਾਣੀ ਦੇ ਸ਼ਬਦ ਕੀਰਤਨ ਗੁਰ ਚੌਂਕੇ ਸ਼੍ਰੀ ਰਹਿਰਾਸ ਸਾਹਿਬ ਜੀ ਦੇ ਪਾਠ ਹੋਏ ਹਨ। ਆਪ ਜੀ।
ਬਸ ਕੱਢ ਦੇ ਉਰੇ।
ਉਹ ਪ੍ਰਸ਼ਾਦ ਮੰਗ ਰਹੇ ਬੱਚਿਆਂ ਨੂੰ, ਦੇ ਦਾ
ਨਹੀਂ, ਪਹਿਲਾਂ ਅੰਦਰ ਬੈਠ ਕੇ
ਦੇ ਦੋ।
ਪੈਸੇ ਦੇ ਦੇ, ਫਿਰ ਚੀਜ਼ ਦੇ।
ਚੀਜ਼ੀ ਲੈ ਲਈ, ਠੀਕ ਹੈ, ਚਲੋ।
ਅੰਦਰ
ਇਹ ਵੀ ਉਸ ਬੱਚੇ ਨੂੰ ਦੇ ਦੋ, ਦੇ ਦੋ ਯਾਰ।
ਕੋਈ ਨਾ ਦੇ। ਚੱਲ ਅੰਦਰ ਭੇਜ ਕੇ।
ਗਾਇਸ, ਭੀੜ ਬਹੁਤ ਜ਼ਿਆਦਾ ਹੈ ਯਾਰ, ਦਿਲਜੀਤ ਦਾ ਹੱਥ ਫੜ ਕੇ ਰੱਖਣਾ ਪੈਣਾ।
ਹੂੰ।
ਬਸ।
ਸਦਾ ਅੰਗ ਸੰਗ ਅਪੰਗੰ ਵਿਭੂ।
ਆ ਦੇਖੋ।
ਆ ਜਾਓ, ਆ ਜਾਓ ਜਲਦੀ।
ਇੱਥੇ ਵੀ ਆ ਜਾਓ ਫੋਨ।
ਮੰਮਾ, ਇੱਕ ਮਿੰਟ ਖੜੇ।
ਮੈਂ ਫੋਨ ਨੂੰ ਹੱਥ ਲਗਾ ਸਕਦਾ?
ਹਾਂ।
ਲਗਾ।
ਉਹ ਯਾਰ, ਤਾਂ ਫੋਨ ਨਾ ਥੱਲੇ ਗੇਰ ਦਿਓ।
ਹੱਥ ਲਗਾਣਾ ਹੈ।
ਆ ਇੱਧਰ ਬਣਾ।
ਹੱਥ।
ਚਲੋ।
ਕੁਛ ਚੱਲ।
ਆਸਾਨ ਹੈ। ਚਲੋ, ਔਰੇਂਜ ਵਾਲੀ ਕਿੰਨੇ ਕਿਆ?
ਚਲੋ ਚਲੋ। ਇੱਕ ਗਾਇਸ, ਹੁਣ ਆਪਾਂ ਅੰਦਰ ਮੱਥਾ ਟੇਕ ਚੁੱਕੇ ਆ, ਬਾਬਾ ਜੀ ਅੱਗੇ ਸੀਸ ਝੁਕਾ ਲਿਆ ਤੇ ਹੁਣ ਅਸੀਂ ਜਾ ਰਹੇ ਹਾਂ ਨਿਸ਼ਾਨ ਸਾਹਿਬ ਜੀ ਦੇ ਮੱਥਾ ਟੇਕਣ। ਦੇਖੋ, ਉਹ ਵੀ ਉਹ ਉਹ ਪੰਚਮੀ ਯੈਲੋ ਕਲਰ ਦਾ ਅੱਜ ਕਰਿਆ ਹੋਇਆ ਨਾ, ਤਾਂ ਹੀ ਤਾਂ ਮੈਂ ਯੈਲੋ ਕਲਰ ਦਾ ਸੂਟ ਪਾਇਆ। ਉੱਥੇ ਆ ਕੇ ਫਿਰ ਹੌਲੀ ਹੌਲੀ ਉਤਰ।
ਹੈਲੋ ਹੈਲੋ ਭੂਆ ਜੀ, ਹੈਲੋ।
ਸਵੇਰੇ ਆ ਗਿਆ ਸੀਗਾ ਉਹ। ਗਾਇਜ਼, ਇੱਥੇ ਆਪਾਂ ਨੂੰ ਮਿਲ ਗਏ ਜਸਕਰਨ ਦੀ ਸਿਸਟਰ, ਇੱਕ ਪਿਆਰਾ ਜਿਹਾ ਸਬਸਕ੍ਰਾਈਬਰ ਹੈ ਜਿਹੜੇ ਆਪਣੇ ਅਹ, ਆਪਣੇ ਲਾਈਵ 'ਚ ਵੀ ਆਉਂਦਾ ਔਰ ਉਹਨੇ ਬਹੁਤ ਹੀ ਪਿਆਰਾ ਜਿਹਾ ਬੇਟਾ ਹੋਲੀ ਤੇ ਵੀ ਆਇਆ ਸੀ। ਇਹਦੇ ਜਿਹੜੀ ਸਿਸਟਰ ਹੈ ਇਹ ਭੂਆ ਜੀ ਨੇ। Thank you so much.
ਬੱਚੇ ਦੀ ਲੰਮੀ ਉਮਰ ਹੋ ਜਾਏ।
ਲੈ ਲੈ, ਤੇਰੀ
ਮੈਂ ਕਹਿੰਨੀ ਆ
ਨਹੀਂ
ਅੱਖਾਂ ਅੱਖਾਂ ਖਰਾਬ ਨਾ, ਠੀਕ ਹੋ ਜਾਣ, ਦਿਮਾਗ ਵੀ ਠੀਕ ਹੋ ਜੇ।
ਹੈ ਪਾਪਾ, ਪਾਪਾ ਤੁਸੀਂ ਦੋਨੋਂ ਹੈ ਪਾਪਾ ਸਾਡੇ ਮੇਰੇ ਲਈ ਵੀ।
ਦਿਮਾਗ ਮੇਰਾ ਠੀਕ ਆ, ਦਿਮਾਗ ਮੇਰਾ ਬਿਲਕੁਲ ਠੀਕ ਆ, ਸਿਰਫ ਅੱਖਾਂ 'ਚ ਥੋੜੀ ਜਿਹੀ ਦਿੱਕਤ ਹੈ। ਬਾਬਾ ਜੀ ਮੇਰੀਆਂ ਆਈਜ਼ ਨੂੰ ਠੀਕ ਕਰਨ।
ਪਾਪਾ ਤੁਸੀਂ ਦੋਨੋਂ।
ਚਲੋ
ਚਲੋ।
ਗਾਇਜ਼, ਹੁਣ ਅਸੀਂ ਜਾ ਰਹੇ ਆ ਲੰਗਰ ਖਾਣ ਕਿਉਂਕਿ ਬਹੁਤ ਚਿਰ ਬਾਅਦ ਆਏ ਆ ਦੁੱਖ ਨਿਵਾਰਨ ਸਾਹਿਬ।
ਲੰਗਰ ਛਕਣ।
ਨਹੀਂ, ਦੁੱਖ ਨਿਵਾਰਨ ਸਾਹਿਬ ਬਹੁਤ ਚਿਰ ਬਾਅਦ ਆਏ ਨਾ, ਤੇ ਅ, ਉਦੋਂ ਆਏ ਸੀਗੇ ਜਦੋਂ ਗੁਰਪੁਰਬ ਸੀ ਨਾ, ਜਦੋਂ ਬਾਬਾ ਜੀ ਦਾ ਜਨਮ ਦਿਨ ਸੀ, ਉਦੋਂ ਤੁਸੀਂ ਨਹੀਂ, ਤੁਸੀਂ ਤਾਂ ਕਾਫੀ ਚਿਰ ਬਾਅਦ ਆਏ ਹੋ ਹਨਾ।
ਮੈਂ ਵੀ ਨਹੀਂ ਆਇਆ ਸੀ ਮੈਂ
ਤਾਂ ਹੁਣ ਅਸੀਂ ਬਾਬਾ ਜੀ ਦਾ ਲੰਗਰ ਖਾਵਾਂਗੇ। ਚਲੋ
ਚੱਲ ਰਿਹਾ ਸੀਗਾ।
ਜੀ, ਖਾਓ ਲੰਗਰ, ਖਾ ਲਓ ਬੇਟੇ।
ਮੈਂ ਕਰੋ ਕਰ ਥੋੜਾ ਕਰ। ਨਾ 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 ਨਾ, ਬਸ ਨਹੀਂ ਨਹੀਂ। ਇਹ ਬਾਬਾ ਜੀ ਕੋਲ ਮੈਂ ਦੋ ਹਜ਼ਾਰ ਦਸ ਚ ਸੇਵਾ ਕਰਦਾ ਹੁੰਦਾ ਸੀਗਾ। ਇਹਨਾਂ ਦੀ ਕਿਰਪਾ ਨਾਲ ਆਹ ਦੋ ਜਵਾਕ ਹੋਏ ਪਿਆ ਮਹਾਰਾਜ ਦੀ ਹਜ਼ੂਰੀ ਵਿੱਚ। ਇੰਨੇ ਪੁਰਾਣੇ ਬਾਬਾ ਜੀ ਨੂੰ ਦੇਖ ਕੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ।
ਜਿਹੜਾ ਤੁਸੀਂ ਲੰਗਰ
ਹਾਂ, ਜਿਸ ਟਾਈਮ ਕੋਈ ਨਹੀਂ ਸੀ ਮੇਰੇ ਅੱਗੇ ਪਿੱਛੇ, ਇਹਨਾਂ ਕੋਲ ਆ ਕੇ ਮੈਂ ਕਰਦਾ ਸੀ। ਹੁਣ ਮਹਾਰਾਜ ਦੀ ਕਿਰਪਾ ਨਾਲ ਸਭ ਕੁਝ।
ਗਾਇਸ, ਜਿਹੜਾ ਇੰਟਰਵਿਊ ਚ ਦੱਸਦੇ ਹੁੰਦੇ ਸੀ।
Welcome.
ਰੋਜ਼ਮੈਰੀ ਫਲਾਵਰ ਮਿਲ ਜਾਏਗਾ? ਰੋਜ਼ਮੈਰੀ, ਰੋਜ਼ਮੈਰੀ।
क्या होता है?
ਮੈਨੂੰ ਪਤਾ ਹੀ ਨਹੀਂ ਹੈਗਾ।
रोज में तो वो होता है, मैरीगोल्ड ये होता है जी। फूल कैसा है आप दिखाओ।
ਗਾਇਜ਼, ਇੱਥੇ ਇੱਕ ਪੰਗਾ ਹੋ ਗਿਆ। ਇੰਨਾ ਚੱਲ ਪਈ ਚਾਬੀ, ਰੁਕ ਗਈ ਸੀ, ਚੱਲ ਪਈ। ਚਲੋ ਚਲੋ, ਜਲਦੀ ਚਲੋ, ਕਿਤੇ ਫੇਰ ਰੁਕ ਜੇ। ਚਲੋ ਬਲਰ। ਗਾਇਜ਼, ਹੁਣ ਅਸੀਂ ਇੱਥੇ ਆਪਣੀ ਕੁਲਫੀ ਖਾਣ ਆਏ ਸੀਗੇ, ਆਈਸਕ੍ਰੀਮ ਫਾਲੂਦਾ। ਮੇਰੇ ਦੇਵ ਜੀ ਪਤਾ ਨਹੀਂ ਕਿੱਧਰ ਚਲੇ ਗਏ, ਦੱਸ ਕੇ ਵੀ ਨਹੀਂ ਗਏ ਹੈਗੇ। ਕਿੱਧਰ ਗਏ ਪਾਪਾ? ਉਹ ਆ ਤਾਂ ਨਹੀਂ ਆ ਰਹੇ ਸਾਹਮਣੇ?
ਨਹੀਂ, ਉਹ ਨਹੀਂ।
ਕਿੱਧਰ ਗਏ ਫਿਰ ਪਾਪਾ?
ਪਤਾ ਨਹੀਂ।
ਚਲੋ ਉਹ ਆਂਦੇ ਨੇ, ਫਿਰ ਆਪਾਂ ਦੇਖਦੇ ਹਾਂ ਕੀ ਖਾਣਾ ਕੀ ਨਹੀਂ ਖਾਣਾ। ਗਾਇਜ਼, ਇਹ ਜਿਹੜੇ ਬੱਚਿਆਂ ਦੇ ਜਿਹੜੇ ਕੱਪ ਨੇ ਆਈਸਕ੍ਰੀਮ ਵਾਲੇ, ਇਹ ਰੈਡੀ ਹੋ ਰਹੇ ਸੀਗੇ ਵਧੀਆ ਤਰੀਕੇ ਨਾਲ। ਔਰ ਮੈਂ ਖਾਊਂਗੀ ਫਾਲੂਦਾ, ਮੈਨੂੰ ਉਹ ਵਧੀਆ ਲੱਗਦਾ ਕਸਟਰਡ ਵਾਲਾ ਫਾਲੂਦਾ।
ਫਲੂਦਾ।
ਬੱਚੇ ਖਾਣਗੇ ਆਈਸਕ੍ਰੀਮ ਔਰ ਮੇਰੇ ਦੇਵ ਜੀ ਵੀ ਖਾਣਗੇ ਆਈਸਕ੍ਰੀਮ। ਤੇ ਦੇਖਿਓ ਕੀ ਖਾਓਗੇ।
ਜੋ ਮਰਜ਼ੀ ਖਿਲਾ ਦੋ, ਗਰੀਬ ਨੂੰ ਕੀ ਆ।
गरीब ए मेरे जो बनाओगे ना गिलास, उसमें जेली मत डालना।
ਹੂੰ
I don't like jelly. अच्छा चलो, डाल देना, डाल देना। क्या?
ਫਲੂਦਾ, ਫਲੂਦਾ ਕਿੰਨੇ ਦਾ? ਬਸ ਫਲੂਦਾ ਬਣਾ ਦੇ, ਸਭ ਡਾਲਣਾ, ਵਧੀਆ ਦਾ ਬਣਾ ਕੇ ਦੇ।
मैं नहीं खाना। I don't like jelly. ਜਿਹੜੀ ਫਾਲੂਦੇ ਦੇ ਵਿੱਚ ਜੈਲੀ ਪਾਉਂਦੇ ਆ ਨਾ ਵੱਡੇ ਵੱਡੇ, ਉਹ ਨਾ ਦੰਦਾਂ 'ਚ ਚਿਪਕ ਜਾਂਦੀ ਆ, ਉਹ ਮੈਨੂੰ ਪਸੰਦ ਨਹੀਂ ਹੈਗੀ।
ਕੈਸੀ ਜੈਲੀ?
ਇਹਨਾਂ ਨੇ ਉਹ ਵੀ ਪਵਾਤੀ ਵਿੱਚ।
ਪਾਣੀ ਕਿਹਾ ਬੱਚੇ ਨੂੰ ਪੀਣ ਲਈ।
ਜਦੋਂ ਮੈਂ ਖਾਣਾ ਮੈਨੂੰ ਨਹੀਂ ਪਸੰਦ, ਫਿਰ ਕਿਉਂ ਪਵਾ ਰਹੇ ਹੋ? ਗਾਇਜ਼, ਹੁਣ ਅਸੀਂ ਘਰੇ ਆ ਚੁੱਕੇ ਆ ਤੇ ਅੱਜ ਮੇਰੇ ਦੇਵ ਜੀ ਬਹੁਤ ਹੈਂਡਸਮ ਲੱਗ ਰਹੇ ਨੇ, ਹੈਂਡਸਮ। ਕਾਕੇ, ਅੱਜ ਮੇਰੇ ਨਾਲ ਇੱਕ ਫੋਟੋ ਖਿਚਾਉਂਗੇ? ਹੈ, ਸੋਹਣਾ ਲੱਗ ਰਿਹਾ ਅੱਜ। ਅਰੇ ਇੱਕ ਫੋਟੋ ਖਿੱਚ ਸਾਡੀ ਦੋਨਾਂ ਦੀ, ਵਧੀਆ ਜੀ, ਕਿਊਟ ਜੀ।
ਸਿਨੇਮੈਟਿਕ।
ਹਾਂ, ਸਿਨੇਮੈਟਿਕ, ਵਧੀਆ ਜੀ, ਖਿੱਚ ਬੇਟੇ।
ਠੀਕ ਹੈ।
ਗਾਇਜ਼, ਜਿਹੜੀ ਆਪਾਂ ਲੈ ਕੇ ਆਏ ਸੀ ਆਪਣੇ ਲਈ ਸਵੀਟ ਡਿਸ਼ ਫਾਲੂਦਾ
ਆਪਣਾ ਇੱਥੇ।
ਆ ਚੁੱਕਿਆ। ਹੈਲੋ ਸਰ, ਇਹ ਆਪਕਾ
ਮੈਨੂੰ ਤੀਸਰੇ ਨੰਬਰ ਵਾਲਾ ਦੇ ਦਿਓ।
ਤੀਸਰੇ ਨੰਬਰ ਵਾਲਾ ਲਓ ਤੁਸੀਂ।
Thank you ma'am.
Hello, ਇਹ ਤੁਹਾਡਾ। ਹੈਲੋ ਅੰਮ੍ਰਿਤ, ਚਲੋ ਖਾ ਕੇ ਦੱਸੋ ਸਾਨੂੰ। ਖਾ ਕੇ ਦਿਖਾਉਂਦੇ ਤੁਹਾਨੂੰ ਹੁਣ।
ਮੱਛਰ ਆ।
ਹੂੰ।
ਬਹੁਤ ਟੇਸਟੀ ਆ।
ਸਵਾਦ।
ਹੂੰ ਆ ਲੈ ਅੰਮ੍ਰਿਤ। ਹੂੰ
ਡਰਾਮੇ ਤੇ ਖਤਮ ਨਹੀਂ ਨਾ ਹੁੰਦੇ। ਚੁੰਝਾਂ ਮਾਰਨ ਤੋਂ ਜਾਂਦੀ ਨਹੀਂ ਨਾ ਤੂੰ ਵੀ ਤੂੰ ਆਪਣੀ ਖਾ ਲੈ, ਦੂਜਾ ਆਪਣੇ ਖਾਣ ਦੇ।
ਚੀਆ ਸੀਡਸ ਵੀ ਹੈ ਇਹਦੇ ਚ। ਪਿਛਲੇ ਸੀਜ਼ਨ ਨਾ ਚੀਆ ਸੀਡਸ ਦਾ ਪੈਕਟ ਰੁਲਦਾ ਰਿਹਾ ਰੁਲਦਾ ਰਿਹਾ, ਪਰ ਮੈਂ ਯੂਜ਼ ਨਹੀਂ ਕੀਤਾ। Welcome back to the guys. ਹੁਣ ਅਸੀਂ ਸਾਰੇ ਆਪਣਾ ਖਾਣਾ ਪੀਣਾ ਖਾ ਕੇ, ਗੁਰਦੁਆਰੇ ਮੱਥਾ ਟੇਕ ਕੇ ਅਸੀਂ ਆਪਣੇ ਘਰੇ ਆ ਚੁੱਕੇ ਸੀਗੇ। ਤੇ ਇਹ ਵਲੌਗ ਤੁਹਾਨੂੰ ਕਿਵੇਂ ਦਾ ਲੱਗਿਆ, ਕਮੈਂਟਾਂ 'ਚ ਜ਼ਰੂਰ ਦੱਸਿਓ। ਮੈਨੂੰ ਤੁਹਾਡੇ ਸਾਰੇ ਸਾਰਿਆਂ ਦੇ ਕਮੈਂਟਾਂ ਦੀ ਵੇਟ ਰਹਿੰਦੀ ਆ। ਤੇ ਮੇਰੀ ਸਾਰੀ YouTube family ਨੂੰ ਮੇਰੇ ਪੂਰੇ ਪਰਿਵਾਰ ਵੱਲੋਂ ਹੈਪੀ ਵਿਸਾਖੀ, ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਹੋਣ। ਬਣੇ ਰਹੋ ਸਾਡੇ ਵਲੌਗਸ ਦੇ ਨਾਲ, ਵੀਡੀਓਜ਼ ਦੇ ਨਾਲ, ਮੇਰੇ ਚੈਨਲ ਦੇ ਨਾਲ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰੋ, ਲਾਈਕ, ਕਮੈਂਟ, ਵੀਡੀਓਜ਼ ਨੂੰ ਸ਼ੇਅਰ ਕਰ ਦਿਆ ਕਰੋ। ਭੋਲੇਨਾਥ ਜੀ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਖੁਸ਼ ਰੱਖਣ। ਮਿਲਦੇ ਆ ਇੱਕ ਨਵੇਂ ਵਲੌਗ ਦੇ ਨਾਲ, ਇੱਕ ਨਵੀਂ ਸਵੇਰ ਦੇ ਨਾਲ। ਤਦ ਤੱਕ ਲਈ ਆਪਣੀ ਕਮਲ ਨੂੰ ਪਿਆਰ ਕਰਦੇ ਰਹੋ, ਸਪੋਰਟ ਕਰਦੇ ਰਹੋ। ਬਾਏ।